ਫਤਿਹ। ਆਪਾਂ ਲੱਗੇ ਅੱਜ ਛੋਟਾ ਜਿਹਾ ਬਲੌਗ ਬਣਾਉਣ। ਚਲੋ ਜੀ, ਆਪਾਂ ਕਰਦੇ ਬਲੌਗ ਸ਼ੁਰੂ। ਲਓ ਜੀ, ਆਹ ਨਾ ਮੈਂ ਆਪਣੀ ਬੇਟੀ ਦਾ ਸੂਟ ਤਿਆਰ ਕੀਤਾ ਸੀ, ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ ਮੀਸ਼ੋ ਤੇ, ਤੁਸੀਂ ਦੇਖਿਆ ਸੀ, ਮੀਸ਼ੋ ਤੋਂ ਆਇਆ ਸੀ ਇਹ ਸੂਟ। ਇਹ ਚੋਂ ਆ ਬਚਿਆ ਸੀ ਥੋੜਾ ਜਿਹਾ ਕੱਪੜਾ ਤੇ ਨੈਟ ਦਾ। ਇਹ ਕਹਿੰਦੀ, ਮੰਮੀ ਮੈਨੂੰ ਨਾ ਗੁੱਤ ਤੇ ਲਾਉਣ ਨੂੰ ਫਲਾਵਰ ਬਣਾ ਕੇ ਦਿਓ। ਤੇ ਚਲੋ ਮੈਂ ਕਿਹਾ ਟਰਾਈ ਕਰਦੇ ਹਾਂ। ਵੈਸੇ ਤਾਂ ਆਪਾਂ ਨੂੰ ਫਲਾਵਰ ਨੂੰ ਕੱਪੜਾ ਚੌਰਸ ਚਾਹੀਦਾ ਸੀ, ਹਨਾ, ਤੇ ਮੇਰੇ ਕੋਲ ਚੌਰਸ ਕੱਪੜਾ ਹੈ ਨਹੀਂਗਾ। ਤੇ ਲਓ ਜੀ, ਪਹਿਲਾਂ ਆਪਾਂ ਬਣਾਉਂਦੇ ਹਾਂ ਫੁੱਲ। ਆਹ ਦੇਖੋ, ਇੱਕ ਮੈਂ ਇਹਦੇ ਨਾਲ ਦਾ ਬਣਾ ਲਿਆ, ਇਹ ਆਪਾਂ ਲਾਵਾਂਗੇ ਉੱਪਰ।
ਲਓ ਜੀ, ਦੇਖੋ, ਫੁੱਲ ਹੋ ਗਿਆ ਆਪਣੇ ਬਣ ਕੇ ਤਿਆਰ। ਮੈਂ ਤਾਂ ਵੈਸੇ ਇੱਕ ਹੀ ਫੁੱਲ ਬਣਾਇਆ ਸੀ, ਮੈਂ ਕਿਹਾ ਵੀ ਚਲੋ ਇਹਨੇ ਗੁੱਤ ਤੇ ਲਾਉਣ ਨੂੰ ਇੱਕ ਫਲਾਵਰ ਹੀ ਬਣਵਾਉਣਾ ਵੀ ਉਹਦੇ ਉੱਤੇ ਲੱਗ ਜੂਗਾ। ਤੇ ਇਹ ਹੋਰ ਟੋਟੇ ਲੱਭ ਲਿਆਈ। ਇਹ ਇਹਦਾ ਸੂਟ ਆਪਾਂ ਸਟਿਚ ਕੀਤਾ ਸੀ, ਮੀਸ਼ੋ ਤੋਂ ਮੰਗਾਇਆ ਸੀ ਇਹਨਾਂ ਨੇ ਸੂਟ, ਤੇ ਇਹ ਰੱਖੜੀ ਦਾ ਗਿਫਟ ਸੀ ਇਹਨਾਂ ਦਾ। ਤੇ ਕਹਿ ਲਓ ਵੀ ਆਉਣਾ ਤਾਂ ਇਹ ਰੱਖੜੀ ਤੋਂ ਪਹਿਲਾਂ ਸੀ, ਪਰ ਆਇਆ ਨਹੀਂ ਕਿਸੇ ਕਾਰਨ ਵਜੋਂ, ਉਹਨਾਂ ਨੇ ਚੱਕ ਕੇ ਅੱਗੇ ਮਾਰਿਆ, ਇਸ ਕਰਕੇ ਇਹ ਆਇਆ 10 ਤਰੀਕ ਨੂੰ। ਫਿਰ ਮੈਂ ਉਸ ਦਿਨ 11 ਵਜੇ ਆਇਆ, ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਤੇ ਦੇਖ ਲਓ, ਮੈਂ ਸ਼ਾਮ ਤੱਕ ਤਿਆਰ ਕਰਿਆ, ਇਹਨੇ ਪਾਣਾ ਸੀ ਤੀਆਂ ਤੇ। ਤੇ ਬੱਚੇ ਵੀ ਤੁਹਾਨੂੰ ਪਤਾ ਹੈ ਨਾ, ਵੱਡੀ ਬੇਟੀ ਦਾ ਇੱਕ ਦਿਨ ਪਹਿਲਾਂ ਬਣਾਇਆ, ਤੇ ਫਿਰ ਇਹ ਕਹਿੰਦੀ, ਮੰਮੀ ਮੇਰਾ ਵੀ ਬਣਾ ਕੇ ਦਿਓ ਅੱਜ। ਤੇ ਉਹ ਚੋਂ ਬਚ ਗਏ ਸੀ ਆ ਟੋਟੇ। ਉਸ ਦਿਨ ਤਾਂ ਮੇਰੇ ਤੋਂ ਹੈ ਨਾ ਜਲਦੀ ਜਲਦੀ ਚ ਬਣੇ ਨਹੀਂ, ਇਹਨੇ ਟੋਟੇ ਰੱਖੇ ਸੀ ਸਾਂਭ ਕੇ। ਤੇ ਕਹਿੰਦੀ, ਮੰਮੀ ਮੈਨੂੰ ਗੁੱਤ ਤੇ ਲਾਉਣ ਨੂੰ ਫਲਾਵਰ ਬਣਾ ਕੇ ਦਿਓ। ਤੇ ਉਸ ਦਿਨ ਤਾਂ ਮੇਰੇ ਕੋਲ ਟਾਈਮ ਨਹੀਂ ਸੀ। ਚਲੋ ਅੱਜ ਮੇਰਾ ਥੋੜ੍ਹਾ ਬੇਬੀ ਸੌਂ ਗਿਆ ਹੁਣ, ਤੇ ਹੁਣ ਮੈਂ ਥੋੜ੍ਹਾ ਜਿਹਾ ਟਾਈਮ ਸੀ ਮੇਰੇ ਕੋਲ, ਚਲੋ ਕਹਿ ਲਓ ਫ੍ਰੀ ਕਿੱਥੇ ਸੀ, ਬਸ ਇਹ ਸਕੂਲੋਂ ਆਈ ਸੀ, ਮੈਂ ਕਿਹਾ ਚੱਲ ਥੋੜ੍ਹਾ 10 ਮਿੰਟ ਆਰਾਮ ਕਰਦੇ ਹਾਂ। ਤੇ ਮੈਂ ਰੋਟੀ ਬਣਾ ਕੇ ਹਟੀ ਸੀ। ਇਹ ਕਹਿੰਦੀ, ਮੰਮੀ ਤੁਸੀਂ ਮਸ਼ੀਨ ਦਾ ਕੰਮ ਆਪਣਾ ਫੇਰ ਕਰਿਓ, ਪਹਿਲਾਂ ਮੇਰਾ ਫਲਾਵਰ ਬਣਾ ਕੇ ਦਿਓ। ਤੇ ਵੀ ਮੈਂ ਨਾ ਸਕੂਲ 'ਚ 15 ਅਗਸਤ ਮਨਾਉਣੀ ਆ, ਵੀ ਚਲੋ ਜੇ ਹੈ ਨਾ ਮੈਡਮ ਨੇ ਕਿਹਾ ਤਾਂ ਵੀ ਸੂਟ ਪਾ ਕੇ ਆਉਣੇ, ਤਾਂ ਮੈਂ ਇਹੀ ਸੂਟ ਪਾ ਕੇ ਜਾਊਂਗੀ। ਤੇ ਚਲੋ ਬੱਚਿਆਂ ਨੂੰ ਹੁੰਦਾ ਹੀ ਆ। ਤੇ ਹੁਣ ਇਹਨੇ ਦੇਖੋ ਨੀਤ ਸੈੱਟ ਤੇ ਇਹਨੇ ਨਾ ਕੈਂਸਲ ਕਰਤਾ। ਇਹਨੇ ਕਿਹਾ, ਇਹ ਮੰਮੀ ਦੋਨੋਂ ਬਹੁਤ ਵਧੀਆ ਬਣੇ ਆ। ਇਹ ਜਿਹੜਾ ਨੀਚੇ ਬਾਰਡਰ ਸੀ ਕਮੀਜ਼ ਦਾ, ਉਹ ਬਾਰਡਰ ਥੋੜ੍ਹਾ ਜਿਹਾ ਸਾਈਡ ਤੋਂ ਲਹਿ ਗਿਆ ਸੀ, ਇਹ ਮੈਂ ਉਹ 'ਚੋਂ ਬਣਾਏ ਸੀ। ਤੇ ਕਹਿ ਲਓ ਬਣਾਇਆ ਤਾਂ ਇੱਕ ਸੀ, ਦੋ ਬਣ ਗਏ। ਤੇ ਇਹਨੇ ਹੁਣ ਇਹ ਨੀਤ ਫਿੱਟ ਗਈ, ਕਹਿੰਦੀ, ਮੰਮੀ ਇਹ ਮੈਂ ਸੂਈਆਂ ਹੀ ਰੱਖ ਲੈਂਦੀ ਹਾਂ ਇੱਦਾਂ, ਵੀ ਚਲੋ ਕਿਤੇ ਫਲਾਵਰ ਲਾ ਲਿਆ ਕਰੂੰ, ਕਿਤੇ ਸੂਈਆਂ। ਕਈ ਵਾਰ ਲੜ ਪੈਂਦੀਆਂ ਨੇ ਆਪਸ ਵਿੱਚ ਨਾ। ਤੇ ਆਹ ਦੇਖੋ, ਆਹ ਕੱਪੜਾ ਨਾ ਆਪਾਂ ਨੂੰ ਚੌਰਸ ਚਾਹੀਦਾ ਸੀ, ਫਲਾਵਰ ਬਣਾਉਣ ਲਈ ਥੋੜ੍ਹਾ ਜਿਹਾ ਚੌਰਸ, ਇਹ ਕੱਪੜਾ ਚੌਰਸ ਤਾਂ ਨਹੀਂ ਹੈਗਾ, ਚੌੜਾਈ 'ਚ ਜ਼ਿਆਦਾ ਗਾ ਅਤੇ ਲੰਬਾਈ 'ਚ ਬਿਲਕੁਲ ਵੀ ਨਹੀਂ, ਜਾਂ ਕਹਿ ਲਓ ਲੰਬਾਈ 'ਚ ਜ਼ਿਆਦਾ ਚੌੜਾਈ 'ਚ ਬਿਲਕੁਲ ਵੀ ਹੈ ਨਹੀਂ, ਹੈ ਨਾ। ਆਪਾਂ ਜਿਵੇਂ ਮਰਜ਼ੀ ਲਾ ਲਈਏ। ਅਤੇ ਇੱਕ ਨਹੀਂ ਤਾਂ ਆਪਾਂ ਇਹਦੇ 'ਚ ਜੋੜ ਪਾ ਲੈਂਦੇ, ਪਰ ਜੋੜ ਵੀ ਨਹੀਂ ਆਪਾਂ ਇਹ 'ਚ ਪਾ ਸਕਦੇ ਕਿਉਂਕਿ ਇਹ ਨੈੱਟ ਦਾ ਕੱਪੜਾ, ਇਹ 'ਚ ਜੋੜ ਦਿਸੂਗਾ। ਇਸ ਕਰਕੇ ਮੈਂ ਥੋੜ੍ਹਾ ਜਿਹਾ ਆਪਣਾ ਦਿਮਾਗ ਲਾਇਆ, ਮੈਂ ਕਿਹਾ ਵੀ ਚਲ ਦੇਖਦੇ ਹਾਂ ਵੀ ਇਹਨੂੰ ਕਿਵੇਂ ਬਣਾਈਏ। ਅਤੇ ਚਲੋ ਆਪਾਂ ਨੇ ਤਾਂ ਨਾ ਫਲਾਵਰ ਦੀ ਕਹਿ ਲਓ ਸ਼ੇਪ ਹੀ ਦੇਣੀ ਆ, ਹੈ ਨਾ, ਅਤੇ ਸਾਈਡਾਂ 'ਤੇ ਖੁੰਝਿਆਂ ਦੀ ਸ਼ੇਪ ਦੇਣੀ, ਜਿਵੇਂ ਉਹ ਕਹਿ ਲਓ ਵੀ ਫਲਾਵਰ ਦੇ ਨੀਚੇ ਨੂੰ। ਅਤੇ ਤਾਂ ਫਿਰ ਮੈਨੂੰ ਆ ਦੇਖੋ ਐਂ ਮੋੜ ਲੈਣਾ, ਜਿਵੇਂ ਆਪਾਂ ਰੇਵ ਲੀਰ ਕੱਟਦੇ ਹਾਂ, ਅੱਧਾ ਅੱਧ ਤੱਕ ਮੋੜ ਲੈਣਾ, ਜਿੱਥੇ ਤੱਕ ਚੌਰਸ ਕੱਪੜਾ ਵੀ ਕਹਿ ਲਓ ਕੱਪੜੇ ਸ਼ੇਪ ਹੁੰਦੀ ਆ। ਦੇਖੋ ਇੱਧਰੋਂ ਮੋੜਦੇ ਹਾਂ, ਹੈ ਨਾ। ਅਤੇ ਬਸ ਹੁਣ ਆਪਾਂ ਦੇਖੋ ਇਹਨੂੰ ਬਣਾਵਾਂਗੇ। ਥੋੜ੍ਹਾ ਟਾਈਮ ਤਾਂ ਲੱਗਦਾ ਇਹਨੂੰ ਸੈੱਟ ਕਰਨ 'ਚ, ਕਿਉਂਕਿ ਇੱਕ ਨੈੱਟ ਆ, ਆਪਾਂ ਇਹ 'ਤੇ ਸਿਲਾਈ ਵੀ ਨਹੀਂ ਲਾ ਸਕਦੇ, ਅਤੇ ਸਿਲਾਈ ਵੀ ਲੱਗੀ ਆਪਾਂ ਨੂੰ ਅਲੱਗ ਹੀ ਦਿਸੂਗੀ। ਅਤੇ ਚਲੋ ਮੈਂ ਕਿਹਾ ਵੀ ਕੋਸ਼ਿਸ਼ ਕਰਦੇ ਹਾਂ, ਹੈ ਨਾ, ਥੋੜ੍ਹਾ ਛੋਟਾ ਬਣੂਗਾ ਕਿਉਂਕਿ ਕੱਪੜੇ ਦੇ ਹਿਸਾਬ ਨਾਲ, ਹੈ ਨਾ, ਕੱਪੜਾ ਚੌਰਸ ਨਹੀਂ ਸੀਗਾ ਅਤੇ ਥੋੜ੍ਹਾ ਛੋਟਾ ਬਣੂ, ਪਰ ਬਣੂਗਾ ਸਹੀ। ਪਰ ਆਪਾਂ ਦੇਖਦੇ ਹਾਂ ਪ੍ਰੋਪਰ, ਹੈ ਨਾ, ਤੁਹਾਨੂੰ ਦਿਖਾ ਰਹੇ ਹਾਂ। ਅਤੇ ਕਿਉਂਕਿ ਮੈਂ ਪਹਿਲਾਂ ਵੀ ਇੱਕ ਬਣਾਇਆ ਸੀ ਇਹਨਾਂ ਦਾ ਇੱਦਾਂ, ਅਤੇ ਉਹ ਵੀ ਕੱਪੜਾ ਮੇਰੇ ਕੋਲ ਘੱਟ ਹੀ ਸੀ। ਚਲੋ ਕਹਿ ਲਓ ਉਹ ਚੌਰਸ ਸੀਗਾ ਕੱਪੜਾ, ਪਰ ਉਹਦੀ ਲੰਬਾਈ ਘੱਟ ਸੀ ਫਲਾਵਰ ਦੀ। ਅਤੇ ਆਹ ਦੇਖੋ ਉਹ ਕੰਨ ਜਿਹੇ ਕਹਿ ਲਓ ਜਿਹੜੇ, ਹੈ ਨਾ, ਅਤੇ ਦੇਖਿਓ ਤੁਸੀਂ ਬਿਲਕੁਲ ਉੱਦਾਂ ਹੀ ਬਣੂਗਾ ਜਿੱਦਾਂ ਆਪਾਂ ਚੌਰਸ ਕੱਪੜੇ ਦਾ ਬਣਾਉਂਦੇ ਹਾਂ। ਚਲੋ ਉਹ 'ਚ ਕਹਿ ਲਓ ਥੋੜ੍ਹਾ ਜਿਹਾ ਜ਼ਿਆਦਾ, ਹੈ ਨਾ, ਵਧੀਆ ਬਣ ਜਾਂਦਾ, ਕਹਿ ਲਓ ਵੀ ਜ਼ਿਆਦਾ ਪ੍ਰੋਪਰ ਕਲੀਅਰ ਚੀਜ਼ ਦਿਸਦੀ ਆ, ਵੀ ਇਹ 'ਚ ਥੋੜ੍ਹੀ ਜਿਹੀ ਕਮੀ ਪੇਸ਼ੀ ਲੱਗੂਗੀ। ਵੈਸੇ ਜਦੋਂ ਇਹ ਬਣ ਕੇ ਤਿਆਰ ਹੋ ਗਿਆ ਨਾ, ਮੈਨੂੰ ਤਾਂ ਨਹੀਂ ਇਹਦੇ 'ਚ ਕੋਈ ਕਮੀ ਪੇਸ਼ੀ ਲੱਗਦੀ। ਚਲੋ ਥੋੜ੍ਹੀ ਉਨੀ ਇੱਕੀ ਹੁੰਦੀ ਉਹ ਤਾਂ ਆਪਾਂ ਜੇ ਕੋਈ, ਹੈ ਨਾ, ਬਾਜ਼ਾਰੋਂ ਵੀ ਚੀਜ਼ ਲੈ ਕੇ ਆਉਂਦੇ ਹਾਂ ਦੁਕਾਨ ਤੋਂ, ਉਹਦੇ 'ਚ ਵੀ ਇੰਨੀ ਕੁ ਤਾਂ ਹੁੰਦੀ ਆ, ਹੈ ਨਾ। ਅਤੇ ਬਸ ਮੈਂ ਇਹ ਦੇਖੋ ਸੂਈ ਨਾਲ ਕੀਤਾ, ਕਿਉਂਕਿ ਆਪਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਆਪਾਂ ਜਿਹੜਾ ਇਹਦੇ 'ਤੇ ਆਹ ਲਾਉਣਾ ਸੀ, ਥੋੜ੍ਹਾ ਆਪਾਂ ਉੱਪਰ ਰੱਖ ਕੇ ਲਾਉਣਾ ਸੀ, ਇਹ ਉੱਪਰ ਲਾਉਣਾ ਸੀ, ਪਰ ਹੁਣ ਆਪਾਂ ਨੂੰ ਜਮਾਂ ਇਹਦੇ ਸੈਂਟਰ 'ਚ ਵਿਚਾਲੇ ਰੱਖਣਾ ਪੈਣਾ ਇਹਦੇ ਉੱਪਰ, ਕਿਉਂਕਿ ਆਪਾਂ ਨੂੰ ਐਂ ਵੀ ਉੱਥੇ ਜੋੜ ਆ, ਜੋੜ ਤਾਂ ਨਹੀਂ ਹੈਗਾ ਵੀ, ਹੈ ਨਾ। ਅਤੇ ਆਹ ਦੇਖੋ ਵੀ ਇਹ ਢਕਿਆ ਜਾਊਗਾ ਜਿਹੜਾ ਆਪਾਂ ਟਾਂਕਾ ਲਾਇਆ। ਆਹ ਦੇਖੋ ਇਹ ਵਾਰ-ਵਾਰ ਆਪਣੀਆਂ ਸੂਈਆਂ ਹੀ ਦਿਖਾਈ ਜਾਂਦੀ ਹੈ ਮੈਨੂੰ। ਕਹਿੰਦੀ ਮੰਮੀ ਇਹ ਜਿਹੜਾ ਇਹ ਸੀ ਜਿਹੜਾ ਇਹ ਕੱਪੜਾ ਥੋੜ੍ਹਾ ਜਿਹਾ ਮੋਢਿਆਂ ਦੀ ਕਾਟ ਦਾ ਸੀ, ਜਿਹੜਾ ਇੱਕ ਨੈੱਟ ਦਾ ਕੱਪੜਾ ਕਢਾਈ ਜੀ ਵਾਲਾ, ਇਹ ਮੋਢਿਆਂ ਦੀ ਕਾਟ ਦਾ ਸੀ। ਇਹਦਾ ਥੋੜ੍ਹਾ ਜਿਹਾ ਫੁੱਲ ਥੋੜ੍ਹਾ ਜਿਹਾ ਊਂ ਵੀ ਵੱਡਾ ਬਣ ਗਿਆ। ਕਹਿੰਦੀ ਮੰਮੀ ਇਹ ਤੋਂ ਥੋੜ੍ਹਾ ਜਿਹਾ ਵੱਡਾ ਗਾ ਵੀ ਕੱਟ ਦਿਓ। ਮੈਂ ਕਿਹਾ ਨਹੀਂ, ਇਹ ਵੱਡਾ ਹੀ ਸੋਹਣਾ ਲੱਗਣਾ। ਬੱਚੇ ਇਹਨਾਂ ਕੋਲੇ ਬੈਠੇ ਬਸ ਕੁਛ ਨਾ ਕੁਛ ਕਰੀ ਜਾਂਦੇ ਆ। ਅੱਜ ਇਹਨੂੰ ਮੌਕਾ ਮਿਲ ਗਿਆ, ਸਕੂਲੋਂ ਆਈ ਸੀ, ਮੰਮੀ ਬੈਠੀ ਕਾਹਤੋਂ ਆ, ਬਸ ਮੰਮੀ ਨੂੰ ਫਟਾਫਟ ਕੰਮ ਲਾ ਲਾਂ। ਦੇਖਿਓ ਸੀ ਤੁਹਾਨੂੰ ਬਸ ਇਹ ਫੁੱਲ ਬਣਨ ਦੀ ਤਿਆਰ ਆ, ਉੱਧਰੋਂ ਲੱਗ ਗਈ ਆਪਣਾ ਸੂਟ ਪਾਉਣ ਅਤੇ ਤੁਹਾਨੂੰ ਸੂਟ ਨਾਲ ਮੈਚਿੰਗ ਕਰਕੇ ਦਿਖਾਊਗੀ।
ਪਾ ਕੇ ਲਾ ਕੇ ਵੀ ਦੇਖਿਓ ਮੇਰਾ ਫਲਾਵਰ ਕਿੱਦਾਂ ਦਾ ਲੱਗਦਾ। ਵੈਸੇ ਤਾਂ ਸੂਟ ਤੁਸੀਂ ਇਹਦਾ ਤੀਆਂ 'ਚ ਦੇਖ ਹੀ ਲਿਆ ਹੋਣਾ, ਤੀਆਂ ਦੀ ਅਸੀਂ ਵੀਡੀਓ ਅਪਲੋਡ ਕਰੀ ਸੀ। ਤੁਹਾਡਾ ਭੈਣਾਂ ਦਾ ਬਹੁਤ ਪਿਆਰ ਮਿਲਿਆ ਸਾਨੂੰ ਉਹਦੇ 'ਚ। ਤੇ ਵੈਸੇ ਮੇਰੇ ਕੋਲ ਉਹਦਾ ਬਲੌਗ ਵੀ ਪਿਆ ਪੂਰੀ, ਮੈਨੂੰ ਲੱਗਦਾ ਹੈਗੀ ਆ 17 ਮਿੰਟਾਂ ਦੀ ਵੀਡੀਓ, ਤੇ ਹੋ ਸਕਿਆ ਮੈਂ ਉਹ ਵੀ ਤੁਹਾਡੇ ਨਾਲ ਅਪਲੋਡ ਕਰੂੰਗੀ। ਉਹ 'ਚ ਥੋੜ੍ਹਾ ਜਿਹਾ ਕਹਿ ਲਓ ਹੈ ਨਾ, ਬੱਚਿਆਂ ਨੇ ਸਟਾਰਟਿੰਗ ਤੋਂ ਜਾਂ ਐਂਡ ਤੋਂ ਕਹਿ ਲਓ, ਥੋੜ੍ਹੀ ਜਿਹੀ ਵੀਡੀਓ 'ਚ ਕੋਈ ਹੈਗੀ ਆ ਕਮੀ ਪੇਸ਼ੀ ਕਹਿ ਲਓ, ਬੱਚੇ ਖਾਣ ਪੀਣ ਲੱਗ ਗਏ ਸੀ ਵਿੱਚ ਨਾ, ਤਾਂ ਉੱਥੋਂ ਥੋੜ੍ਹੀ ਇਹਨਾਂ ਨੇ ਉਹ ਕਰਨਾ, ਬਾਕੀ ਇਹਨਾਂ ਨੂੰ ਪਤਾ ਗਾ। ਤੇ ਜਾਂਦੀ ਹਜੇ ਉਹ ਅਪਲੋਡ ਨਹੀਂ ਹੋਈ, ਉਹ ਕਿਸੇ ਕਾਰਨ ਵਜੋਂ। ਚਲੋ ਅੱਜ ਕੱਲ੍ਹ ਸਾਡੇ ਫੋਨ 'ਚ GB ਵੀ ਖਤਮ ਹੋ ਗਈ ਸੀ, ਉਹਦੇ ਕਰਕੇ ਵੀ ਨਹੀਂ ਜਾ ਰਹੀ ਸੀ, ਉਹ ਫਿਰ ਬੈਕ ਹੋ ਗਈ। ਤੇ ਅੱਜ ਵੀ ਨਹੀਂ ਪਾ ਹੋਈ ਕਿਉਂਕਿ ਅੱਜ ਸਕੂਲੋਂ ਹੁਣ ਆਈਆਂ ਸੀਗੀਆਂ। ਚਲੋ ਮੈਂ ਕਿਹਾ, ਇਹ ਕਹਿੰਦੇ ਮੰਮੀ ਪਹਿਲਾਂ ਮੇਰੇ ਫਲਾਵਰ ਦੀ ਵੀਡੀਓ ਪਾਉਂਦੇ ਆਪਾਂ ਬਣਾ ਕੇ। ਤੁਸੀਂ ਦੱਸਿਓ ਜ਼ਰੂਰ ਤੁਹਾਨੂੰ ਤੇ ਸਾਨੂੰ ਵੀ ਤੁਹਾਨੂੰ ਸਾਡਾ ਇਹ ਬਣਿਆ ਹੋਇਆ ਫੁੱਲ ਕਿੱਦਾਂ ਦਾ ਲੱਗਿਆ, ਕੀ ਕਹਿ ਲਓ, ਫੁੱਲ ਕਹਿ ਲਓ, ਕੁਛ ਵੀ ਕਹਿ ਲਓ, ਜੋ ਵੀ ਚੀਜ਼ ਇਹਨੇ ਬਣਵਾਈ ਹੈ ਮੇਰੇ ਤੋਂ, ਮੈਂ ਤਾਂ ਤਿਆਰ ਕਰਤੀ। ਮੈਨੂੰ ਤਾਂ ਵੈਸੇ ਪਤਾ ਨਹੀਂ, ਚਲੋ ਅੱਜ ਕੱਲ੍ਹ ਬੱਚਿਆਂ ਦੀ ਫਰਮਾਇਸ਼ ਹੁੰਦੀ ਹੈ, ਜੋ ਕੁਛ ਵੀ ਵੀਡੀਓ 'ਚ ਦੇਖ ਲੈਂਦੇ ਆ ਬਸ ਉਹੀ ਕੁਛ ਮੰਗਦੇ ਆ। ਇਹਨਾਂ ਨੇ ਨਾ ਕਿੱਦੇ ਦਾ ਦੇਖਿਆ ਹੋਇਆ ਸੀ ਇਹ ਫਲਾਵਰ, ਇਹ ਨੈੱਟ ਤੋਂ ਹੀ ਤਿਆਰ ਹੋਣਾ ਸੀ। ਕਹਿੰਦੇ ਸੀ ਮੰਮੀ ਜੇ ਤੁਹਾਡੇ ਕੋਲ ਕੋਈ ਨੈੱਟ ਵਾਲਾ ਸੂਟ ਆਇਆ ਨਾ ਤਾਂ ਤੁਸੀਂ ਸਾਨੂੰ ਆਹ ਜ਼ਰੂਰ ਤਿਆਰ ਕਰਕੇ ਦਿਓ। ਤੇ ਦੇਖੋ ਰੱਬ ਦੀ ਹੈ ਨਾ ਕਹਿ ਲਓ ਹੈ ਨਾ ਵਿਧੀ, ਤੇ ਇਹਦੇ ਨੈੱਟ ਦਾ ਆ ਗਿਆ, ਇਹਦੇ 'ਚ ਹੀ ਆਪਾਂ ਬਣਾਇਆ। ਲਓ ਜੀ, ਹੋ ਗਿਆ ਤਾਂ ਤਿਆਰ ਬਣ ਕੇ। ਚਲੋ ਜੀ, ਬਾਕੀ ਵੀਡੀਓ ਦੇਖਿਓ ਇਹਦੀ ਸ਼ਾਰਟ 'ਚ। ਪੂਰੀ ਫੁੱਲ ਵੀਡੀਓ ਦੇਖਣ ਲਈ ਤੁਸੀਂ ਸ਼ਾਰਟ ਦਾ ਵੇਟ ਕਰੋ, ਅਸੀਂ ਸ਼ਾਰਟ ਵੀਡੀਓ ਅਪਲੋਡ ਕਰਨੀ ਹੈ। ਚਲੋ ਜੀ, thank you, bye bye.